ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੇ ਪੋਹ ਦਾ ਦੂਸਰਾ ਇਤਿਹਾਸ ਹੈ ਜੀ। ਦੂਜੀ ਵਾਰ ਔਰੰਗਜ਼ੇਬ ਨੇ ਆਪਣੇ ਦਸਤਖਤ ਕਰਕੇ ਮੋਹਰ ਲਾ ਕੇ ਚਿੱਠੀ ਭੇਜੀ। ਪਹਾੜੀ ਰਾਜਿਆਂ ਤੇ ਮੁਗਲ ਪੂਰੇ ਦੁਖੀ ਹੋ ਗਏ ਸਨ। ਛੇ ਸੱਤ ਮਹੀਨਿਆਂ ਦੇ ਘੇਰੇ ਤੋਂ ਪਹਾੜੀ ਰਾਜਿਆਂ ਨੇ ਆਟੇ ਦੀ ਗਊ ਬਣਾ ਕੇ ਥਾਲ ਵਿੱਚ ਰੱਖ ਕੇ ਪੰਮਾ ਪੁਰੋਹਿਤ ਗੁਰੂ ਸਾਹਿਬ ਕੋਲ ਕਿਲ੍ਹੇ ਵਿੱਚ ਲੈ ਕੇ ਆਇਆ। ਔਰੰਗਜ਼ੇਬ ਨੇ ਦਿੱਲੀ ਤੋਂ ਚਿੱਠੀ ਲਿਖ ਕੇ ਭੇਜੀ, ਕੁਰਾਨ ਦੀਆਂ ਸਹੁੰਆਂ ਖਾ ਕੇ। ਔਰੰਗਜ਼ੇਬ ਚਿੱਠੀ ਵਿੱਚ ਆਖਦਾ ਹੈ, ਗੁਰੂ ਸਾਹਿਬ, ਮੈਂ ਆਪ ਜੀ ਨੂੰ ਮਿਲਣਾ ਚਾਹੁੰਦਾ ਹਾਂ, ਮੇਰੇ ਕੋਲ ਦਿੱਲੀ ਆ ਜਾਵੋ, ਜੇ ਨਾ ਆਉਣਾ ਹੋਵੇ ਤਾਂ ਦੇਸ਼ ਦੇ ਕਿਸੇ ਵੀ ਪਾਸੇ ਚਲੇ ਜਾਵੋ, ਤੁਹਾਨੂੰ ਕੋਈ ਵੀ ਕੁਝ ਨਹੀਂ ਕਹੇਗਾ, ਬਸ ਇੱਕ ਵਾਰ ਕਿਲ੍ਹਾ ਖਾਲੀ ਕਰ ਦਿਓ, ਬੇਸ਼ੱਕ ਦੁਬਾਰਾ ਆ ਜਾਣਾ। ਪਹਾੜੀ ਰਾਜਿਆਂ ਨੇ, ਮੁਗਲਾਂ ਨੇ ਝੂਠੀਆਂ ਸਹੁੰਆਂ ਖਾਧੀਆਂ। ਗੁਰੂ ਸਾਹਿਬ ਕਪਟ ਨੂੰ ਜਾਣ ਕੇ ਮੁਸਕਰਾਉਂਦੇ ਹਨ। ਗੁਰੂ ਸਾਹਿਬ ਆਖਦੇ ਹਨ, ਧਰਮ ਦੀ ਰੱਖਿਆ ਲਈ ਹੀ ਤੇ ਪਿਤਾ ਜੀ ਨੂੰ ਦਿੱਲੀ ਤੋਰਿਆ ਸੀ ਅਤੇ ਹੁਣ ਵੀ ਧਰਮ ਦੀਆਂ ਸਹੁੰਆਂ ਖਾ ਰਹੇ ਹਨ। ਗੁਰੂ ਸਾਹਿਬ ਨੇ ਵੇਖਿਆ, ਈਮਾਨ ਦੀਆਂ ਕਸਮਾਂ ਖਾ ਰਹੇ ਹਨ। ਇਹ ਆਪ ਤਾਂ ਝੂਠੇ ਹਨ, ਪਰ ਇਹ ਕਸਮਾਂ ਧਰਮ ਦੀਆਂ ਖਾ ਰਹੇ ਹਨ। ਅਖੀਰ ਛੇ ਮਹੀਨੇ ਸੱਤ ਮਹੀਨੇ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਕਿਲ੍ਹਾ ਛੱਡਣ ਦਾ ਫੈਸਲਾ ਕੀਤਾ। ਨਹੀਂ ਤਾਂ ਗੁਰੂ ਸਾਹਿਬ ਕਿਲ੍ਹਾ ਕਦੇ ਨਾ ਛੱਡਦੇ, ਕਿਉਂਕਿ ਉਹ ਤਾਂ ਪਹਿਲਾਂ ਤੋਂ ਹੀ ਕਈ ਮਹੀਨਿਆਂ ਦੇ ਕਿਲ੍ਹੇ ਦੇ ਅੰਦਰ ਆਨੰਦ ਵਿੱਚ ਸਨ। ਜੇ ਕੁਛ ਸਿੱਖ ਸਨ ਜੋ ਭੁੱਖੇ ਪਿਆਸੇ ਹੋਣ ਕਰਕੇ ਦਿੱਲੀ ਛੱਡ ਗਏ ਸਨ, ਉਹਨਾਂ ਨੇ ਗੁਰੂ ਸਾਹਿਬ ਨੂੰ ਬੇਦਾਵਾ ਲਿਖ ਕੇ ਦੇ ਦਿੱਤਾ ਸੀ, ਜੋ ਕਿਲ੍ਹੇ ਨੂੰ ਛੱਡ ਕੇ ਕਾਫੀ ਸਮਾਂ ਪਹਿਲਾਂ ਹੀ ਚਲੇ ਗਏ ਸਨ ਆਪਣੇ ਘਰਾਂ ਨੂੰ, ਜੋ ਬਾਅਦ ਵਿੱਚ ਮਾਤਾ ਭਾਗ ਕੌਰ ਜੀ ਦੇ ਪ੍ਰੇਰਣਾ ਸਦਕਾ ਵਾਪਸ ਆ ਕੇ ਗੁਰੂ ਸਾਹਿਬ ਨਾਲ ਮਿਲਾਪ ਕਰਦੇ ਹਨ ਅਤੇ ਸ੍ਰੀ ਮੁਕਤਸਰ ਸਾਹਿਬ ਦੀ ਜੰਗ 'ਚ ਸ਼ਹੀਦ ਹੋ ਕਰਕੇ ਆਪਣੇ ਗੁਰੂ ਨਾਲ ਟੁੱਟੀ ਗੰਢਦੇ ਹਨ। ਗੁਰੂ ਸਾਹਿਬ ਦਾ ਪਹਾੜੀ ਰਾਜੇ ਮੁਗਲਾਂ ਦੇ ਕਪਟ ਨੂੰ ਜਾਣਦੇ ਸਨ।
ਪਰ ਉਹਨਾਂ ਨੇ ਕਰਤੂਤ ਸਿੱਖਾਂ ਨੂੰ ਵੀ ਉਹਨਾਂ ਦੀ ਕਰਤੂਤ ਸਿੱਖਾਂ ਨੂੰ ਵੀ ਵਿਖਾਉਣਾ ਚਾਹੁੰਦੇ ਸਨ। ਗੁਰੂ ਸਾਹਿਬ ਨੇ ਆਖਿਆ, ਪਹਿਲਾਂ ਕਿਲ੍ਹੇ 'ਚੋਂ ਸਾਡਾ ਸਮਾਨ ਬਾਹਰ ਜਾਵੇਗਾ ਗੱਡਿਆਂ ਤੇ। ਕਿਲ੍ਹੇ ਅੰਦਰ ਜੋ ਪੁਰਾਣਾ ਸਮਾਨ, ਕੂੜਾ, ਛਿੱਤਰ, ਜਾਨਵਰਾਂ ਦੇ ਹੱਡ, ਪੁਰਾਣਾ ਕੱਪੜਾ ਲੀੜਾ ਆਦਿ ਸੀ, ਉਸ ਨੂੰ ਗੱਡਿਆਂ ਤੇ ਰੱਖ ਦਿੱਤਾ ਗਿਆ ਅਤੇ ਉੱਪਰ ਸੋਹਣੇ ਰੰਗੀਨ ਕੱਪੜੇ ਪਾ ਦਿੱਤੇ ਗਏ। ਅਤੇ ਜਿਨ੍ਹਾਂ ਨੇ ਧਰਮ ਦੀਆਂ ਸਹੁੰਆਂ ਖਾਧੀਆਂ ਸਨ, ਗੱਡੇ ਜਦੋਂ ਬਾਹਰ ਨਿਕਲੇ ਤੇ ਕਪਟੀ ਫੌਜਾਂ ਨੇ ਰਾਤ ਦੇ ਹਨੇਰੇ ਵਿੱਚ ਗੱਡਿਆਂ ਤੇ ਹਮਲਾ ਕੀਤਾ ਅਤੇ ਸਵੇਰ ਦੇ ਚਾਨਣ 'ਚ ਵੇਖਦੇ ਹਨ ਕਿ ਇਹ ਤਾਂ ਸਾਡੇ ਹੱਥ ਕੂੜਾ ਲੱਗਾ ਹੈ, ਕਿਉਂਕਿ ਉਹ ਜਾਣਦੇ ਸਨ ਗੁਰੂ ਘਰ ਖਜ਼ਾਨਾ ਹੁੰਦਾ ਹੈ ਤੇ ਅਸੀਂ ਲੁੱਟ ਲਵਾਂਗੇ। ਸ੍ਰੀ ਅਨੰਦ ਅਨੰਦਪੁਰ ਸਾਹਿਬ ਕਿਲ੍ਹੇ ਤੇ ਲਗਭਗ ਪੰਦਰਾਂ ਸੌ ਦੇ ਕਰੀਬ ਸਰੀਰ ਤੁਰੇ ਸਨ। ਲਿਖਤਾਂ ਵਿੱਚ ਬਾਹਰ ਵਹੀਰ ਸ਼ਬਦ ਵਰਤਿਆ ਹੈ, ਭਾਵ ਬਹੁਤ ਸਿੰਘ ਸਨ। ਗੁਰੂ ਸਾਹਿਬ ਜੀ ਨੇ ਛੇ ਸੱਤ ਹਿੱਸਿਆਂ ਵਿੱਚ ਜਥੇ ਵੰਡ ਦਿੱਤੇ ਸਨ। ਚੱਲਣ ਤੋਂ ਪਹਿਲਾਂ ਰਾਤ ਦੇ ਹਨੇਰੇ ਵਿੱਚ ਮਸ਼ਾਲਾਂ ਦੇ ਸਹਾਰੇ ਗੁਰੂ ਸਾਹਿਬ ਜੀ ਸਾਰੇ ਪਰਿਵਾਰ ਸਿੱਖਾਂ ਨਾਲ ਸਰਸਾ ਦੇ ਵੱਲ ਚੱਲਦੇ ਹਨ ਅਤੇ ਪਿੱਛੇ ਕਸਮਾਂ ਖਾਣ ਵਾਲੀਆਂ ਫੌਜਾਂ ਵੀ ਆ ਰਹੀਆਂ ਹਨ। ਇਤਿਹਾਸ ਵਿੱਚ ਜ਼ਿਕਰ ਹੈ ਕਿ ਬਾਰਿਸ਼ਾਂ ਹੋ ਰਹੀਆਂ ਸਨ ਤੇ ਠੰਡ ਪੂਰੇ ਜੋਬਨ ਤੇ ਸਰਸਾ ਦਾ ਪਾਣੀ ਉੱਪਰ ਤੱਕ ਚੜ੍ਹਿਆ ਸੀ, ਜਿਸ ਕਰਕੇ ਉਹ ਪਾਰ ਕਰਨਾ ਆਸਾਨ ਨਹੀਂ ਸੀ। ਇਸ ਵਿੱਚ ਗੁਰੂ ਸਾਹਿਬ ਜੀ ਦੇ ਕਿਲ੍ਹਾ ਛੱਡਣ ਦੀਆਂ ਪਾਈਆਂ ਇਤਿਹਾਸ ਸੁਣਾਇਆ ਹੈ ਜੀ। ਸਿੱਖ ਸੰਤ ਸੰਗਤਾਂ ਨੂੰ ਬੇਨਤੀ ਹੈ ਜੀ, ਮੇਰੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਵਿਛੋੜਾ ਬਹੁਤ ਦੁੱਖ ਦੀ ਘੜੀ ਹੈ ਜੀ। ਸਾਰਿਆਂ ਨੇ ਇਸ ਇਤਿਹਾਸ ਨੂੰ ਸੁਣਨਾ ਜੀ, ਆਪਣੇ ਹਿਰਦੇ ਵਿੱਚ ਵਸਾਉਣਾ ਜੀ ਤੇ ਮੇਰੇ ਹਿਰਦੇ 'ਚ ਵਿੱਚ ਵਿੱਚ ਵੀ ਵਸੇ ਜੀ, ਮੇਰੇ ਪਰਿਵਾਰ ਦੇ ਹਿਰਦੇ ਵਿੱਚ ਵੀ ਵਸੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।